ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੀ ਇੱਕ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜੋ ਕਿ balachour ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ, ਮਾਨਸਿਕ ਪਰੇਸ਼ਾਨੀ ਨਾਲ ਜੂਝ ਰਹੀ ਇੱਕ ਔਰਤ ਜੋ ਕਿ kangna bet ਦੀ ਨਿਵਾਸੀ ਸੀ, ਦੱਸਿਆ ਜਾ ਰਿਹਾ ਜੋ ਕਿ ਤਿੰਨ ਅਗਸਤ ਨੂੰ ਕੈਨੇਡਾ ਤੋਂ ਵਾਪਸ ਪਰਤੀ ਸੀ ਆਪਣੀ ਬੇਟੀ ਦੇ ਨਾਲ, ਉਸਨੇ ਬਿਸਤ ਦੁਆਬ ਨਹਿਰ kangna bet ਪੁਲ ਤੇ ਛਾਲ ਮਾਰ ਕੇ, ਨਹਿਰ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਦੱਸਿਆ ਜਾ ਰਿਹਾ ਕਿ ਉਹਨਾਂ ਦੇ ਪਤੀ ਜਿਹੜੇ ਆ ਅਮਰੀਕਾ ਵਿੱਚ ਪੱਕੇ ਹਨ, ਜਿਨ੍ਹਾਂ ਦਾ ਨਾਮ ਜਸਵੰਤ ਸਿੰਘ ਹੈ, ਤੇ ਉਕਤ ਔਰਤ kangna bet ਦੀ ਨਿਵਾਸੀ ਸੀਗੀ ਤੇ ਤਿੰਨ ਅਗਸਤ ਨੂੰ ਹੀ ਕੈਨੇਡਾ ਤੋਂ ਆਪਣੀ ਬੇਟੀ ਨਾਲ ਪਰਤੀ ਸੀ। ਇਹਨਾਂ ਦੇ ਪਰਿਵਾਰਕ ਮੈਂਬਰ ਰੇਨੂ ਰਾਣਾ ਦਾ ਕਹਿਣਾ ਹੈ ਕਿ ਘਰ ਵਿੱਚ ਕੋਈ ਵੀ ਪੈਸੇ ਨੂੰ ਲੈ ਕੇ ਪਰੇਸ਼ਾਨੀ ਨਹੀਂ ਸੀ, ਕੋਈ ਵੀ ਘਰ ਵਿੱਚ ਕਲੇਸ਼ ਨਹੀਂ ਸੀ, ਲੇਕਿਨ ਗੁਰਵਿੰਦਰ ਕੌਰ ਪਿਛਲੇ ਇੱਕ ਸਾਲ ਤੋਂ ਮਾਨਸਿਕ ਪਰੇਸ਼ਾਨੀ ਨਾਲ ਜੂਝ ਰਹੀ ਸੀ। ਪਿੰਡ ਦੇ ਸਰਪੰਚ ਤਾਰਾ ਸਿੰਘ ਦਾ ਵੀ ਕਹਿਣਾ ਹੈ ਕਿ ਸਾਨੂੰ ਉਮੀਦ ਹੀ ਨਹੀਂ ਸੀ ਕਿ ਇਸ ਤਰੀਕੇ ਦਾ ਕੋਈ ਭਾਣਾ ਵਾਪਰ ਜਾਵੇਗਾ, ਕਿਉਂਕਿ ਪਰਿਵਾਰ ਵਿੱਚ ਸੁੱਖ ਸ਼ਾਂਤੀ ਹੈ ਅਤੇ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈ। ਦੱਸਿਆ ਜਾ ਰਿਹਾ ਹੈ ਕਿ ਉਕਤ ਔਰਤ ਆਪਣੇ ਸਹੁਰੇ ਪਿੰਡ kangna bet ਵਿਖੇ ਰਹਿ ਰਹੀ ਸੀਗੀ ਅਤੇ ਦੱਸਿਆ ਜਾ ਰਿਹਾ ਕਿ ਇੱਕ ਦੋ ਦਿਨ ਪਹਿਲਾਂ ਉਹ ਚੱਕੀ ਤੋਂ ਆਟਾ ਲੈਣ ਲਈ ਘਰੋਂ ਆਪਣੀ ਚਿੱਟੀ ਐਕਟਿਵਾ ਤੇ ਆਉਂਦੀ ਹੈ ਅਤੇ ਉਸ ਤੋਂ ਬਾਅਦ ਜਦੋਂ ਸ਼ਾਮ ਨੂੰ ਘਰ ਨਹੀਂ ਪਰਤਦੀ ਤਾਂ ਘਰ ਵਿੱਚ ਹਫੜਾ ਦਫੜੀ ਮੱਚ ਜਾਂਦੀ ਹੈ। ਪਰਿਵਾਰਕ ਮੈਂਬਰਾਂ ਵੱਲੋਂ ਤਲਾਸ਼ ਕੀਤੀ ਜਾਂਦੀ ਹੈ ਤੇ ਸੀਸੀਟੀਵੀ ਫੁਟੇਜ ਉਸ ਤੋਂ ਬਾਅਦ ਕਢਾਈ ਜਾਂਦੀ ਹੈ ਤੇ ਪਤਾ ਲੱਗਦਾ ਹੈ ਕਿ ਉਹ ਆਪਣੀ ਐਕਟਿਵਾ ਜਿਹੜੀ ਹੈ ਨਹਿਰ ਦੇ ਕੋਲ ਛੱਡ ਕੇ, ਸ਼ਨੀਵਾਰ ਵਾਲੇ ਦਿਨ ਆਪਣੀ ਐਕਟਿਵਾ ਨਹਿਰ ਦੇ ਕੋਲ ਛੱਡ ਕੇ ਟੈਕਸੀ ਸਟੈਂਡ ਕੋਲ ਆਪਣੀ ਜਿਹੜੀ ਐਕਟਿਵਾ ਖੜ੍ਹੀ ਕਰਕੇ ਉਸ ਤੋਂ ਬਾਅਦ ਸੀਸੀਟੀਵੀ ਕੈਮਰੇ ਵਿੱਚ ਨਜ਼ਰ ਨਹੀਂ ਆਉਂਦੀ, ਜਿਸ ਤੋਂ ਬਾਅਦ ਪੁਲਿਸ ਨੂੰ ਇਤਲਾਹ ਕੀਤਾ ਜਾਂਦਾ ਹੈ, ਗੁੰਮਸ਼ੁਦਗੀ ਦੀ ਰਿਪੋਰਟ ਵੀ ਲਿਖਾਈ ਜਾਂਦੀ ਹੈ ਔਰ ਕੱਲ੍ਹ ਵਾਲੇ ਦਿਨ ਜਿਹੜੇ ਆ ਫਿਰ ਗੋਤਾਖੋਰ ਵੀ ਬੁਲਾਏ ਜਾਂਦੇ ਆ। ਲੇਕਿਨ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਅੱਜ ਉਹਨਾਂ ਦੀ ਜਿਹੜੀ dead body ਹੈ ਉਹ ਨਹਿਰ ਦੇ ਸੈਫਨ ਚੋਂ ਮਿਲਦੀ ਹੈ। ਪੁਲਿਸ ਵੱਲੋਂ dead body ਨੂੰ ਕਬਜ਼ੇ ਵਿੱਚ ਲੈ ਲਿਆ ਜਾਂਦਾ ਹੈ ਅਤੇ ਪੋਸਟਮਾਰਟਮ ਤੋਂ ਬਾਅਦ ਜਿਹੜੀ ਹੈ dead body ਪਰਿਵਾਰਕ ਮੈਂਬਰਾਂ ਦੇ ਹਵਾਲੇ ਕਰ ਦਿੱਤੀ ਜਾਵੇਗੀ। ਲੇਕਿਨ ਅਫਸੋਸ ਬਹੁਤ ਹੋ ਰਿਹਾ ਇਹ ਖਬਰ ਪੜ੍ਹਦੇ, ਕਿਉਂਕਿ ਦੋ ਬੱਚਿਆਂ ਦੀ ਮਾਂ ਜਿਸ ਦਾ ਪਤੀ ਅਮਰੀਕਾ ਵਿੱਚ ਪੱਕਾ ਹੈ ਔਰ ਘਰ ਵਿੱਚ ਕੋਈ ਕਲੇਸ਼ ਵੀ ਨਹੀਂ ਹੈ, ਮਾਨਸਿਕ ਪਰੇਸ਼ਾਨੀ ਦੇ ਚੱਲਦੇ ਹੋਏ ਉਹਨਾਂ ਨੇ ਆਪਣਾ ਜਿਹੜਾ ਅਨਮੁੱਲਾ ਜੀਵਨ ਹੈ ਉਹ ਨਹਿਰ ਵਿੱਚ ਛਾਲ ਮਾਰ ਕੇ ਖਤਮ ਕਰ ਲਿਆ। ਕਿਤੇ ਤਸਵੀਰਾਂ ਦਿਖਾਉਂਦੇ ਹਾਂ, ਤਸਵੀਰਾਂ ਵਿੱਚ ਤੁਸੀਂ ਦੇਖੋਗੇ ਕਿ ਜਿਹੜੀ dead body ਹੈ ਉਹ ਕ੍ਰੇਨ ਦੇ ਰਾਹੀਂ ਬਾਹਰ ਕੱਢੀ ਜਾਂਦੀ ਹੈ, ਨਹਿਰ ਦੇ ਸੈਫਨ ਵਿੱਚ ਫਸ ਜਾਂਦੀ ਹੈ। ਪਰਿਵਾਰਕ ਮੈਂਬਰਾਂ ਵੱਲੋਂ ਵਿਰਲਾਪ ਕੀਤਾ ਜਾਂਦਾ ਹੈ ਔਰ ਪਰਿਵਾਰਕ ਮੈਂਬਰ ਬਹੁਤ ਪਰੇਸ਼ਾਨ ਹਨ, ਕਿਉਂਕਿ ਉਹਨਾਂ ਨੂੰ ਇਹ ਉਮੀਦ ਹੀ ਨਹੀਂ ਸੀ ਕਿ ਇਸ ਤਰੀਕੇ ਦਾ ਕੋਈ ਭਾਣਾ ਵੀ ਵਾਪਰ ਜਾਵੇਗਾ। ਦਿਖਾਉਂਦੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਰੇਨੂ ਰਾਣਾ ਜੀ।
ਕੀ ਗੱਲਬਾਤ ਹੋ ਗਈ? ਪਤਾ ਲੱਗ ਰਿਹਾ ਲੇਡੀ ਦੀ ਮੌਤ ਹੋ ਗਈ ਹੈ।
ਹਾਂਜੀ, ਮੇਰੇ ਸਿਸਟਰ ਇਨ ਲਾ ਸੀਗੇ। ਮੈਂ ਥੋੜ੍ਹਾ ਜਿਹਾ ਦਿਮਾਗੀ ਅਪਸੈਟ ਸੀਗੇ, ਉਹ ਹੋ ਗਏ। ਉਹਨਾਂ ਦੀ ਮੈਡੀਸਿਨ ਚੱਲਦੀ ਸੀਗੀ। ਸ਼ਨੀਵਾਰ ਨੂੰ ਉਹ ਦਸ ਵਜੇ ਘਰੋਂ ਗਏ ਆ। ਦਸ ਵਜੇ ਤੋਂ ਬਾਅਦ ਕਹਿੰਦੇ ਮੈਂ ਆਟਾ ਚੱਕਣ ਚੱਲੀ ਆ, ਐਕਟਿਵਾ 'ਤੇ ਨਿਕਲੇ ਆ। ਉਸ ਵੇਲੇ ਮੇਰੇ ਮਦਰ ਸੀਗੇ, ਮਦਰ ਇਨ ਲਾ ਘਰ ਸੀਗੇ ਇੱਥੇ। ਉਹਨਾਂ ਨੇ ਉਸ ਤੋਂ ਬਾਅਦ ਘੰਟੇ ਕੁ ਬਾਅਦ ਉਹਨਾਂ ਨੇ ਕਿਹਾ ਵੀ ਉਹ ਚਾ ਆਟਾ ਚੱਕਣ ਗਈ, ਵਾਪਸ ਨਹੀਂ ਆਈ। ਉਸ ਤੋਂ ਬਾਅਦ ਲੱਭਣ ਲੱਗ ਗਏ, ਚਾਰ ਵਜੇ ਦੇ ਚਾਰ ਵਜੇ ਤੱਕ ਲੱਭਦੇ ਰਹੇ। ਛੇ ਵਜੇ ਐਕਟਿਵਾ ਜਿਹੜੀ ਹੈ ਕੰਗਣਿਆਂ ਦੇ ਪੁਲ 'ਤੇ ਮਿਲੀ ਹੈ ਸਾਨੂੰ। ਬਸ ਉਸ ਤੋਂ ਬਾਅਦ ਅਸੀਂ ਲੱਭਦੇ ਰਹੇ, ਪੁਲਿਸ ਸਟੇਸ਼ਨ ਕੰਪਲੇਂਟ ਕੀਤੀ ਰਾਤ ਨੂੰ ਜਾ ਕੇ।
ਉਸ ਤੋਂ ਬਾਅਦ ਉਹਨਾਂ ਨੇ ਗੋਤਾਖੋਰ, ਰਾਤ ਭਰ ਕੁਛ ਨਹੀਂ ਹੋ ਸਕਦਾ ਸੀਗਾ, ਸਵੇਰੇ ਗੋਤਾਖੋਰ ਬੁਲਾਏ, ਨਹੀਂ dead body ਮਿਲੀ, ਕੁਛ ਨਹੀਂ ਮਿਲਿਆ। ਸਾਨੂੰ ਇੱਦਾਂ ਹੋ ਗਿਆ ਵੀ ਨਹੀਂ ਉਹ ਕਿਤੇ ਪੈਦਲ ਤੁਰ ਕੇ ਚਲੀ ਗਈ, ਪਰ ਨਹੀਂ, ਅੱਜ ਚੌਥੇ ਦਿਨ ਉਹਦੀ dead body ਮਿਲ ਗਈ। ਬਹੁਤ ਅੱਛੀ ਇਨਸਾਨ ਸੀ, ਰਾਧਾ ਸੁਆਮੀ ਨੂੰ ਮੰਨਦੀ ਸੀ, ਬਹੁਤ ਸਤਸੰਗੀ ਸੀਗੀ ਉਹ, ਬਹੁਤ ਨਾਮ ਜਪਦੀ ਸੀ ਬਾਬਾ ਜੀ ਦਾ, ਬਹੁਤ ਅੱਛੇ ਵਿਚਾਰ ਸੀ।
ਇਹ ਅਮਰੀਕਾ ਤੋਂ ਕਦੋਂ ਆਏ ਸੀਗੇ?
ਇਹ ਕੈਨੇਡਾ ਤੋਂ ਤਿੰਨ ਤਰੀਕ ਨੂੰ ਆਏ ਸੀਗੇ, ਪੰਜ ਜੂਨ ਨੂੰ ਬੇਟੀ ਨਾਲ ਗਏ ਸੀਗੇ। ਬਸ ਉਸ ਇਹਨਾਂ ਦੀ ਮੈਂ ਨਹੀਂ ਨਹੀਂ, ਇੱਥੇ ਹੀ ਸੀਗੇ, ਵਿਜ਼ਟਰ ਵੀਜ਼ੇ 'ਤੇ ਹੀ ਗਏ ਸੀਗੇ ਬੇਟੀ ਨਾਲ, ਬੇਟੀ ਆਈ ਹੋਈ ਸੀਗੀ ਅਤੇ ਇਹਨਾਂ ਦੀ ਮੈਡੀਸਿਨ ਲੌਂਗ ਟਾਈਮ ਤੋਂ ਚੱਲਦੀ ਸੀਗੀ।
ਤੇ ਸੈਟਲ ਸੀ ਉੱਧਰ ਹੀ ਉੱਧਰ ਹੀ ਸੈਟਲ?
ਬਸ ਇਹੀ ਇਹੀ ਕੁਛ ਹੋਇਆ ਵੀ।
ਹਾਂਜੀ ਸਰਪੰਚ ਜੀ, ਤੁਹਾਡਾ ਨਾਮ ਜੀ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ, ਪਿੰਡ ਕ ਪਿੰਡ kangna bet ਜੀ।
ਕਿਹੜੇ ਪਿੰਡ ਤੋਂ? ਕੀ ਗੱਲਬਾਤ ਹੋਈ ਹੈ? ਪਤਾ ਲੱਗਿਆ ਕਿ ਲੇਡੀਜ਼ ਨੇ ਸੁਸਾਈਡ ਕੀਤਾ ਹੈ।
ਹਾਂਜੀ, ਉਹ ਸਾਡੇ ਸ਼ਰੀਕੇ ਭਾਈਚਾਰੇ ਵਿੱਚੋਂ ਸਾਡੀ ਭਰਜਾਈ ਲੱਗਦੀ ਸੀ ਵੱਡੀ। ਉਹ ਘਰੋਂ ਇਹ ਕਹਿ ਕੇ ਆ ਗਏ ਬੱਚਿਆਂ ਨੂੰ ਕਿ ਮੈਂ ਚੱਕੀ ਤੋਂ ਆਟਾ ਚੱਕ ਕੇ ਲਿਆਉਣਾ, ਪਰ ਜਦੋਂ ਵਾਪਸ ਨਹੀਂ ਪਹੁੰਚੇ ਤਿੰਨ ਚਾਰ ਘੰਟੇ, ਫਿਰ ਤਲਾਸ਼ ਸ਼ੁਰੂ ਕੀਤੀ ਤਾਂ ਅੱਜ ਚੌਥਾ ਦਿਨ ਆ ਅਤੇ ਅੱਜ ਸਾਨੂੰ ਪਤਾ ਲੱਗਿਆ ਕਿ ਸੈਫਨ ਦੇ ਵਿੱਚ ਕੋਈ dead body ਪਈ ਆ ਅਤੇ ਹੁਣ ਉਹਦੀ ਅਸੀਂ ਕੱਢਣ ਲੱਗੇ ਹਾਂ ਮਸ਼ੀਨ ਦੇ ਥਰੂ। ਹਾਂਜੀ।
ਕੀ ਕੋਈ ਮਾਨਸਿਕ ਤੌਰ ਤੇ ਪਰੇਸ਼ਾਨੀ ਸੀ ਘਰ ਵਿੱਚ ਕੋਈ?
ਨਹੀਂ, ਵੈਸੇ ਤਾਂ ਬਹੁਤ ਕਿਰਪਾ ਸੀ ਪਰਿਵਾਰ ਦੇ ਉੱਤੇ, ਸਾਰੇ ਵੈਲ ਸੈਟਲ ਨੇ, ਪਰ ਹੁਣ ਪਤਾ ਨਹੀਂ ਦਿਮਾਗ ਦੇ ਵਿੱਚ ਕੀ ਆਇਆ। ਪਰ ਇੱਕ ਹੈਗਾ ਵੀ ਇਹ ਲਗਭਗ ਇੱਕ ਸਾਲ ਤੋਂ ਥੋੜ੍ਹਾ ਜਿਹਾ ਡਿਪਰੈਸ਼ਨ 'ਚ ਰਹਿੰਦੇ ਸੀਗੇ ਜੀ।
ਸੀਗਾ ਜੀ।
ਘਰ ਫਿਲਹਾਲ ਤਾਂ ਇਹਨਾਂ ਦਾ ਇੱਕ ਬੇਟਾ ਜੀ, ਇਹਨਾਂ ਦੇ ਮੰਮੀ ਆਏ ਹੋਏ ਸੀਗੇ ਘਰ ਦੇ ਵਿੱਚ, ਬਾਕੀ ਤਾਂ ਪਰਿਵਾਰ ਸਾਰਾ ਬਾਹਰ ਹੀ ਹੈਗਾ ਜੀ, ਕੈਨੇਡਾ ਵਿੱਚ, ਅਮਰੀਕਾ ਵਿੱਚ। ਹਸਬੈਂਡ ਇਹਨਾਂ ਦੇ ਇਹਨਾਂ ਦੇ ਅਮਰੀਕਾ ਵਿੱਚ ਨੇ। ਅਤੇ ਉੱਦਾਂ ਦੀ ਕੋਈ ਘਰ ਦੇ ਵਿੱਚ ਅੱਜ ਤੱਕ ਕਦੇ ਕੋਈ ਕਲੇਸ਼ ਦੀ ਵੀ ਕੋਈ ਗੱਲ ਨਹੀਂ ਸੁਣੀ, ਕਿਉਂਕਿ ਜ਼ਿਆਦਾਤਰ ਤਾਂ ਕੰਮ ਇਹ ਕਲੇਸ਼ ਦੇ ਵਿੱਚ ਹੀ ਹੁੰਦੇ ਆ ਜੀ। ਅਤੇ ਬੜੇ ਵਧੀਆ ਘਰ, ਬਿਲਕੁਲ ਸਰਗੀ ਸੀ ਘਰ ਦੇ ਵਿੱਚ, ਪਰ ਇਹ ਪਤਾ ਨਹੀਂ ਕਿਸ ਤਰ੍ਹਾਂ ਭਾਣਾ ਵਰਤ ਗਿਆ ਵੀ ਅੱਜ ਜਿਹੜੇ ਹੁਣ ਸਾਨੂੰ ਪਤਾ ਲੱਗਿਆ ਕਿ ਸੈਫਨ ਦੇ ਵਿੱਚ।
ਮ੍ਰਿਤਕ ਦਾ ਨਾਂ ਕੀ ਸੀਗਾ ਜੀ?
ਇਹਦਾ ਨਾਂ ਗੁਰਵਿੰਦਰ ਕੌਰ ਸੀਗਾ ਜੀ। ਹਾਂਜੀ।
ਤੇ ਇਹਦੇ ਤੇ ਘਰ ਵਾਲੇ ਦਾ ਨਾਮ?
ਜਸਵੰਤ ਸਿੰਘ ਸੀਗਾ ਜੀ।
ਉਹ ਕੀ ਕੰਮ ਕਰਦੇ?
ਉਹ ਅਮਰੀਕਾ ਦੇ ਵਿੱਚ ਨੇ ਜੀ। ਹਾਂਜੀ।